ਮਿਲੀ ਸੀ ਆਜ਼ਾਦੀ, ਮਿਲੀ ਸੀ ਆਜ਼ਾਦੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ। ਮਿਲੀ ਸੀ ਆਜ਼ਾਦੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ। ਜ਼ਾਲਮਾਂ ਵੰਡਿਆ ਪੰਜਾਬ, ਹੋਰ ਕਿਉਂ ਨਹੀਂ ਸੂਬਾ ਵੰਡਿਆ? ਜ਼ਾਲਮਾਂ ਵੰਡਿਆ ਪੰਜਾਬ, ਹੋਰ ਕਿਉਂ ਨਹੀਂ ਸੂਬਾ ਵੰਡਿਆ? ਦਸ ਲੱਖ ਲੋਕ ਮਾਰੇ ਗਏ, ਲੱਖਾਂ ਬੇਘਰ ਹੋਏ। ਦਸ ਲੱਖ ਲੋਕ ਮਾਰੇ ਗਏ, ਲੱਖਾਂ ਬੇਘਰ ਹੋਏ। ਅੱਜ ਤੱਕ ਨਹੀਂ ਸਕੂਨ ਮਿਲਿਆ ਪੰਜਾਬ ਨੂੰ। ਜ਼ਾਲਮਾਂ ਵੰਡਿਆ ਪੰਜਾਬ, ਹੋਰ ਕਿਉਂ ਨਹੀਂ ਸੂਬਾ ਵੰਡਿਆ? ਜ਼ਾਲਮਾਂ ਵੰਡਿਆ ਪੰਜਾਬ, ਹੋਰ ਕਿਉਂ ਨਹੀਂ ਸੂਬਾ ਵੰਡਿਆ? ਇੱਥੇ ਹੀ ਬਸ ਨਹੀਂ, ਇੱਥੇ ਹੀ ਬਸ ਨਹੀਂ, ਕਾਲੇ ਗੋਰੇ ਪੰਜਾਬ ਦੇ ਕਈ ਟੋਟੇ ਕਰ ਗਏ। ਹਰਿਆਣਾ, ਹਿਮਾਚਲ, ਹਰਿਆਣਾ, ਹਿਮਾਚਲ ਤੇ ਰਾਜਸਥਾਨ ਵਿੱਚੋਂ ਕੱਢ ਗਏ। ਹਰਿਆਣਾ, ਹਿਮਾਚਲ ਤੇ ਰਾਜਸਥਾਨ ਵਿੱਚੋਂ ਕੱਢ ਗਏ। ਬਖਸ਼ਿਆ ਨਹੀਂ ਸੋਹਣਾ ਜੰਮੂ ਤੇ ਕਸ਼ਮੀਰ, ਉਹ ਵੀ ਅਲੱਗ ਕਰ ਗਏ। ਬਖਸ਼ਿਆ ਨਹੀਂ ਸੋਹਣਾ ਜੰਮੂ ਤੇ ਕਸ਼ਮੀਰ, ਉਹ ਵੀ ਅਲੱਗ ਕਰ ਗਏ। ਜ਼ਾਲਮਾਂ ਵੰਡਿਆ ਪੰਜਾਬ, ਹੋਰ ਕਿਉਂ ਨਹੀਂ ਸੂਬਾ ਵੰਡਿਆ? ਰੜਕਦੀ ਹੈ ਪੱਗ ਤੇ ਰੜਕਦੇ ਨੇ ਸਿੱਖ, ਰੜਕਦੀ ਹੈ ਪੱਗ ਤੇ ਰੜਕਦੇ ਨੇ ਸਿੱਖ। ਜਿਨ੍ਹਾਂ ਦਵਾਈ ਆਜ਼ਾਦੀ, ਉਹਨਾਂ ਨਾਲ ਧੱਕਾ ਕਰ ਗਏ। ਜਿਨ੍ਹਾਂ ਦਵਾਈ ਆਜ਼ਾਦੀ, ਉਹਨਾਂ ਨਾਲ ਧੱਕਾ ਕਰ ਗਏ। ਵੰਡਿਆ ਪੰਜਾਬ ਜ਼ਾਲਮਾਂ, ਹੋਰ ਕਿਉਂ ਨਹੀਂ ਸੂਬਾ ਵੰਡਿਆ? ਬਸ ਦੁੱਖ ਇਸੇ ਗੱਲ ਦਾ, ਸਾਡੇ ਨਾਲ ਹਮੇਸ਼ਾ ਧੱਕਾ ਹੋਇਆ, ਇਨਸਾਫ ਨਹੀਂ ਕਿਸੇ ਗੱਲ ਦਾ। ਸਾਡੇ ਨਾਲ ਹਮੇਸ਼ਾ ਧੱਕਾ ਹੋਇਆ, ਇਨਸਾਫ ਨਹੀਂ ਕਿਸੇ ਗੱਲ ਦਾ। ਜਿਹੜਾ ਸੱਚ ਬੋਲਦਾ, ਜੇਲ੍ਹਾਂ ਵਿੱਚ ਡੱਕਦੇ।